ਸਤਿ ਸ਼੍ਰੀ ਅਕਾਲ ਜੀ। ਕਿਰਨ ਜਦੋਂ ਸੌਂ ਕੇ ਉੱਠੀ ਤਾਂ ਵੇਖਿਆ ਕਿ ਪਰਮਿੰਦਰ ਬਾਥਰੂਮ ਵਿੱਚ ਸੀ। ਉਦੋਂ ਹੀ ਪਰਮਿੰਦਰ ਦੇ ਫੋਨ ਦੀ ਬੈਲ ਵੱਜੀ। ਕਿਰਨ ਨੇ ਜਾ ਕੇ ਵੇਖਿਆ ਤਾਂ ਉਹਦੇ ਮੋਬਾਈਲ 'ਤੇ ਉਹਦੀ ਸੱਸ ਦਾ ਨੰਬਰ ਆ ਰਿਹਾ ਸੀ। ਇਹ ਵੇਖ ਕੇ ਕਿਰਨ ਨੇ ਫੋਨ ਉਸੇ ਤਰ੍ਹਾਂ ਰੱਖ ਦਿੱਤਾ ਤੇ ਰਸੋਈ 'ਚ ਆ ਗਈ। ਪਰਮਿੰਦਰ ਤਾਂ ਬਾਥਰੂਮ ਵਿੱਚ ਸੀ, ਫੋਨ ਉਹਨੂੰ ਦੇ ਨਹੀਂ ਸਕਦੀ ਸੀ, ਇਸ ਲਈ ਚੁੱਪਚਾਪ ਆਪਣੇ ਕੰਮ 'ਚ ਲੱਗ ਗਈ। ਵੈਸੇ ਵੀ ਸੱਸ ਨੂੰ ਬਿਲਕੁਲ ਪਸੰਦ ਨਹੀਂ ਸੀ ਕਿ ਕਿਰਨ ਪਰਮਿੰਦਰ ਦਾ ਫੋਨ ਚੁੱਕੇ। ਵਿਆਹ ਤੋਂ ਕੁਝ ਦਿਨ ਬਾਅਦ ਜਦੋਂ ਇਸ ਸ਼ਹਿਰ ਵਿੱਚ ਨਵੇਂ-ਨਵੇਂ ਸ਼ਿਫਟ ਹੋਏ ਸੀ ਤਾਂ ਸੱਸ ਨੇ ਪਰਮਿੰਦਰ ਦੇ ਫੋਨ 'ਤੇ ਫੋਨ ਕੀਤਾ ਸੀ। ਉਸ ਦਿਨ ਉਹਨੇ ਪਰਮਿੰਦਰ ਦਾ ਫੋਨ ਚੁੱਕ ਲਿਆ ਤਾਂ ਇਸ ਗੱਲ 'ਤੇ ਸੱਸ ਬਹੁਤ ਨਾਰਾਜ਼ ਹੋ ਗਈ ਸੀ। "ਤੂੰ ਪਰਮਿੰਦਰ ਦਾ ਫੋਨ ਕਿਉਂ ਚੁੱਕਿਆ? ਕੀ ਤੂੰ ਉਹਦਾ ਫੋਨ ਚੈੱਕ ਕਰਦੀ ਆਂ?" ਉਹ ਸਮਝਾਉਂਦੀ ਰਹਿ ਗਈ ਕਿ ਪਰਮਿੰਦਰ ਸੁੱਤਾ ਪਿਆ ਆ, ਇਸ ਲਈ ਮੈਂ ਫੋਨ ਚੁੱਕ ਲਿਆ ਆ, ਪਰ ਸੱਸ ਤਾਂ ਸੁਣਨ ਨੂੰ ਤਿਆਰ ਹੀ ਨਹੀਂ ਸੀ। ਆਖਿਰ ਉਸ ਦਿਨ ਤੋਂ ਬਾਅਦ ਕਿਰਨ ਨੇ ਕਦੀ ਵੀ ਉਹਦਾ ਫੋਨ ਨਾ ਚੁੱਕਿਆ। ਉਹਦੇ ਫੋਨ 'ਤੇ ਜੇ ਸੱਸ ਦਾ ਫੋਨ ਆਉਂਦਾ ਤਾਂ ਉਹ ਗੱਲ ਕਰਦੀ ਸੀ, ਪਰ ਸੱਸ ਦਾ ਫੋਨ ਕਿਰਨ ਦੇ ਫੋਨ 'ਤੇ ਘੱਟ ਹੀ ਆਉਂਦਾ ਸੀ, ਕਿਉਂਕਿ ਫੋਨ ਲਾਉਣ ਦੀ ਜ਼ਿੰਮੇਵਾਰੀ ਤਾਂ ਸਿਰਫ ਕਿਰਨ ਦੀ ਹੀ ਸੀ। ਸੱਸ ਤਾਂ ਉਹਨੂੰ ਕਦੀ ਫੋਨ ਲਾਉਂਦੀ ਹੀ ਨਹੀਂ ਸੀ। ਪਰ ਉਹ ਕਿਰਨ 3-4 ਦਿਨ ਗੱਲ ਨਹੀਂ ਸੀ ਕਰਦੀ ਤਾਂ ਸੱਸ ਪਰਮਿੰਦਰ ਨੂੰ ਫੋਨ ਕਰਕੇ ਜ਼ਰੂਰ ਸ਼ਿਕਾਇਤ ਕਰਦੀ ਕਿ ਕਿਰਨ ਉਹਨਾਂ ਨੂੰ ਫੋਨ ਨਹੀਂ ਕਰਦੀ। ਖੈਰ, ਥੋੜ੍ਹੀ ਦੇਰ ਬਾਅਦ ਪਰਮਿੰਦਰ ਬਾਥਰੂਮ 'ਚੋਂ ਬਾਹਰ ਆਇਆ ਤਾਂ ਉਹਨੇ ਆਪਣਾ ਫੋਨ ਵੇਖਿਆ ਤੇ ਫਿਰ ਆਪਣੀ ਮਾਂ ਨੂੰ ਫੋਨ ਲਗਾਇਆ। ਕਾਫੀ ਦੇਰ ਤੱਕ ਉਹ ਆਪਣੀ ਮਾਂ ਨਾਲ ਗੱਲ ਕਰਦਾ ਰਿਹਾ। ਉਹਦੇ ਹਾਵ ਭਾਵ ਤੋਂ ਲੱਗ ਰਿਹਾ ਸੀ ਕਿ ਉਹ ਆਪਣੀ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਸਾਰਾ ਕੁਝ ਕਿਰਨ ਵੇਖ ਰਹੀ ਸੀ, ਪਰ ਕੁਝ ਨਾ ਬੋਲੀ। ਹਾਲਾਂਕਿ ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਆਖਿਰ ਸੱਸ ਨੇ ਪਰਮਿੰਦਰ ਨੂੰ ਫੋਨ ਕਿਉਂ ਕੀਤਾ ਹੋਵੇਗਾ। ਕੱਲ੍ਹ ਹੀ ਤਾਂ ਉਹ 4 ਦਿਨ ਉੱਥੇ ਰਹਿ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਮਿਲ ਕੇ ਇੱਥੇ ਆਏ ਸੀ। ਖੈਰ, ਉਹਨੇ ਤਾਂ ਆਪਣਾ ਧਿਆਨ ਆਪਣੇ ਕੰਮ 'ਚ ਲਾ ਲਿਆ। ਇੱਧਰ ਮਾਂ ਨਾਲ ਗੱਲ ਕਰਨ ਤੋਂ ਬਾਅਦ ਪਰਮਿੰਦਰ ਆਪਣਾ ਫੋਨ ਰੱਖ ਕੇ ਸਿੱਧਾ ਕਿਰਨ ਦੇ ਕੋਲ ਆਇਆ ਤੇ ਬੋਲਿਆ, "ਕਿਰਨ, ਤੂੰ ਘਰ ਕੀ ਕਰਕੇ ਆਈ ਆਂ? ਹੁਣ ਮੰਮੀ ਮੈਨੂੰ ਸੁਣਾ ਰਹੀ ਆ।" ਉਹਦੀ ਗੱਲ ਸੁਣ ਕੇ ਕਿਰਨ ਅਣਜਾਣ ਬਣਦੇ ਹੋਏ ਬੋਲੀ, "ਕੀ ਕੀਤਾ ਆ ਮੈਂ? ਮੈਂ ਤਾਂ ਇਹੋ ਜਿਹਾ ਕੁਝ ਵੀ ਨਹੀਂ ਕੀਤਾ, ਮੈਨੂੰ ਤਾਂ ਯਾਦ ਹੀ ਨਹੀਂ। ਤੂੰ ਆਉਂਦੇ ਵੇਲੇ ਆਪਣੀ ਅਲਮਾਰੀ ਨੂੰ ਤਾਲਾ ਲਾ ਕੇ ਆਈ ਆਂ?"
ਤੇ ਚਾਬੀ ਕਿੱਥੇ ਆ ਉਹਦੀ? ਅੱਛਾ, ਉਹ ਚਾਬੀ ਤਾਂ ਮੇਰੇ ਕੋਲ ਆ, ਮੇਰੇ ਪਰਸ 'ਚ ਹੋਣੀ ਆ। ਤੂੰ ਚਾਬੀ ਵੀ ਨਾਲ ਲੈ ਆਈ? ਰੱਬਾ, ਕੀ ਸੁੱਝੀ ਸੀ ਤੈਨੂੰ ਜੋ ਤੂੰ ਅਲਮਾਰੀ ਨੂੰ ਤਾਲਾ ਲਾ ਕੇ ਆ ਗਈ ਆ? ਕੀ ਤੈਨੂੰ ਅਕਲ ਨਹੀਂ ਆ? ਪਰਮਿੰਦਰ ਕਿਰਨ ਨੂੰ ਝਿੜਕਦੇ ਹੋਏ ਬੋਲਿਆ। ਹਾਂ, ਇਹ ਤਾਂ ਤੁਸੀਂ ਸਹੀ ਕਹਿ ਰਹੇ ਹੋ ਕਿ ਮੈਨੂੰ ਅਕਲ ਨਹੀਂ ਆ, ਤਾਂ ਹੀ ਤਾਂ ਮੰਮੀ ਜੀ ਦੇ ਕਹਿਣ ਤੇ ਮੈਂ ਹਮੇਸ਼ਾ ਆਪਣੀ ਅਲਮਾਰੀ ਖੁੱਲ੍ਹੀ ਛੱਡ ਕੇ ਆਉਂਦੀ ਸੀ। ਜਦੋਂ ਜਾ ਕੇ ਮੈਨੂੰ ਅਕਲ ਆਈ, ਫਿਰ ਹੀ ਤਾਂ ਤਾਲਾ ਲਾ ਕੇ ਚਾਬੀ ਆਪਣੇ ਨਾਲ ਲੈ ਕੇ ਆਈ ਆ। ਤੇ ਤੂੰ ਮੈਨੂੰ ਸਵਾਲ ਕਰ ਰਿਹਾ ਆ, ਤੈਨੂੰ ਨਹੀਂ ਪਤਾ ਮੈਂ ਇਵੇਂ ਕਿਉਂ ਕੀਤਾ ਆ? ਕਿਰਨ ਨੇ ਕਿਹਾ। ਉਹਦੀ ਗੱਲ ਸੁਣ ਕੇ ਪਰਮਿੰਦਰ ਚੁੱਪ ਹੋ ਗਿਆ ਤੇ ਆਪਣੀ ਮਾਂ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਕਿਰਨ ਗਲਤੀ ਨਾਲ ਚਾਬੀ ਆਪਣੇ ਨਾਲ ਹੀ ਲੈ ਆਈ ਆ। ਇੱਧਰ ਕਿਰਨ ਵਾਪਸ ਰਸੋਈ 'ਚ ਚਲੀ ਗਈ, ਪਰ ਰਸੋਈ ਦੇ ਕੰਮ ਕਰਦੇ ਹੋਏ ਉਹਨੂੰ 5 ਮਹੀਨੇ ਪਹਿਲਾਂ ਵਿਆਹ ਤੋਂ ਬਾਅਦ ਦਾ ਉਹ ਵੇਲਾ ਯਾਦ ਆ ਗਿਆ, ਜਦੋਂ ਉਹ ਪਰਮਿੰਦਰ ਦੇ ਨਾਲ ਪਹਿਲੀ ਵਾਰ ਇਸ ਸ਼ਹਿਰ ਵਿੱਚ ਰਹਿਣ ਆਈ ਸੀ। ਪਰਮਿੰਦਰ ਇੱਥੇ ਨੌਕਰੀ ਕਰਦਾ ਸੀ ਤਾਂ ਲੈ ਦੇ ਕੇ ਉਹਦੇ ਕੋਲ ਬਸ 2 ਹੀ ਕਮਰੇ ਸੀ, ਛੋਟਾ ਜਿਹਾ ਫਲੈਟ ਸੀ। ਇਸ ਲਈ ਪਰਮਿੰਦਰ ਨੇ ਕਿਰਨ ਨੂੰ ਸਿਰਫ ਜ਼ਰੂਰੀ ਸਮਾਨ ਹੀ ਲੈ ਕੇ ਆਉਣ ਲਈ ਕਿਹਾ ਸੀ। ਹੁਣ ਨਵਾਂ-ਨਵਾਂ ਵਿਆਹ ਹੋਇਆ ਸੀ ਤਾਂ ਉਹਦੇ ਕੋਲ ਕਈ ਸਾਰੇ ਸੋਹਣੇ-ਸੋਹਣੇ ਕੱਪੜੇ ਵੀ ਸੀ, ਸੂਟ ਸੀ। ਲਿਆਉਣਾ ਤਾਂ ਉਹ ਸਾਰਾ ਕੁਝ ਚਾਹੁੰਦੀ ਸੀ, ਪਰ ਇਹ ਸੰਭਵ ਨਹੀਂ ਸੀ। ਇਸ ਲਈ ਉਹ ਜ਼ਰੂਰੀ ਸਮਾਨ ਪੈਕ ਕਰਕੇ ਅਲਮਾਰੀ ਨੂੰ ਤਾਲਾ ਲਾਉਣ ਹੀ ਲੱਗੀ ਤਾਂ ਉਦੋਂ ਹੀ ਸੱਸ ਉਹਦੇ ਕਮਰੇ 'ਚ ਆਈ ਤੇ ਬੋਲੀ, ਬਹੂ, ਅਲਮਾਰੀ ਨੂੰ ਤਾਲਾ ਨਾ ਲਾਈਂ, ਅਸੀਂ ਘਰ ਹੀ ਆਂ, ਮੈਂ ਘਰ ਆਂ, ਤੇਰੇ ਪਾਪਾ ਜੀ ਵੀ ਘਰ ਆ, ਇੱਥੋਂ ਭਲਾ ਕਿਹੜੀ ਚੀਜ਼ ਚੋਰੀ ਹੋ ਜੂਗੀ? ਕਿਰਨ ਨੇ ਹੈਰਾਨੀ ਨਾਲ ਆਪਣੀ ਸੱਸ ਵੱਲ ਵੇਖਿਆ ਤਾਂ ਸੱਸ ਬੋਲੀ, ਬਹੂ, ਸਾਡੇ ਘਰ ਕੱਪੜਿਆਂ ਨੂੰ ਤਾਲਾ ਨਹੀਂ ਲਾਇਆ ਜਾਂਦਾ, ਵੇਖ ਲਾ, ਮੇਰੀ ਅਲਮਾਰੀ ਵੀ ਖੁੱਲ੍ਹੀ ਪਈ ਆ ਬਿਨਾਂ ਤਾਲੇ ਦੇ। ਨਵਾਂ-ਨਵਾਂ ਵਿਆਹ ਹੋਇਆ ਸੀ ਤਾਂ ਕਿਰਨ ਕੀ ਕਹਿੰਦੀ, ਇਸ ਲਈ ਉਹ ਅਲਮਾਰੀ ਨੂੰ ਤਾਲਾ ਲਾ ਕੇ ਨਾ ਆਈ। ਕੁਝ ਦਿਨਾਂ ਬਾਅਦ ਉਹਦੀ ਨਨਾਣ ਦੇ ਸਹੁਰੇ ਪਰਿਵਾਰ ਵਿੱਚ ਉਹਦੀ ਭੂਆ ਸੱਸ ਦੇ ਮੁੰਡੇ ਦਾ ਵਿਆਹ ਸੀ। ਹਾਲਾਂਕਿ ਕਿਰਨ ਤੇ ਪਰਮਿੰਦਰ ਨਹੀਂ ਜਾ ਸਕੇ ਸੀ, ਪਰ ਜਦੋਂ ਉਹਨੇ ਵਿਆਹ ਦੇ ਸਟੇਟਸ ਵੇਖੇ ਤਾਂ ਉਹਨੂੰ ਆਪਣੀ ਨਨਾਣ ਦੇ ਕਈ ਸੂਟ ਆਪਣੇ ਸੂਟਾਂ ਵਰਗੇ ਲੱਗੇ। ਇੱਕ ਵਾਰ ਤਾਂ ਉਹਦੇ ਦਿਲ 'ਚ ਆਇਆ ਕਿ ਪਾਇਲ ਦੀਦੀ ਕਿਤੇ ਉਹਨੂੰ ਪੁੱਛੇ ਬਿਨਾਂ ਉਹਦੇ ਸੂਟ ਤਾਂ ਨਹੀਂ ਲੈ ਆਈ। ਫਿਰ ਮਨ ਹੀ ਮਨ ਸੋਚਣ ਲੱਗੀ ਕਿ ਬਾਜ਼ਾਰ 'ਚ ਕਈ ਹੋਰ ਮੇਰੇ ਸੂਟਾਂ ਵਰਗੇ ਸੂਟ ਹੋਣੇ ਆ, ਪਾਇਲ ਦੀਦੀ ਦੇ ਸੂਟ ਮੇਰੇ ਸੂਟਾਂ ਨਾਲ ਮੈਚ ਹੋ ਗਏ ਹੋਣਗੇ।
ਪਰ ਹੁਣੇ ਪਿਛਲੇ ਮਹੀਨੇ ਸੱਸ ਨੇ ਆਪਣੀ ਦਰਾਣੀ ਦੇ ਨਾਲ ਕਿਸੇ ਪ੍ਰੋਗਰਾਮ 'ਤੇ ਫੋਟੋਆਂ ਪਾਈਆਂ ਸੀ, ਜਿਹੜੇ ਕਿ ਘਰ ਦੇ ਗੁਆਂਢ ਵਿੱਚ ਹੀ ਪ੍ਰੋਗਰਾਮ ਸੀ। ਉੱਥੇ ਵੀ ਸੱਸ ਨੇ ਉਹਦਾ ਹੀ ਸੂਟ ਪਾਇਆ ਸੀ। ਉਹ ਸੂਟ ਨੂੰ ਵੇਖ ਕੇ ਕਿਰਨ ਨੂੰ ਯਕੀਨ ਹੋ ਗਿਆ ਕਿ ਸੱਸ ਤੇ ਪਾਇਲ ਉਹਦੇ ਕੱਪੜੇ ਉਹਨੂੰ ਪੁੱਛੇ ਬਿਨਾਂ ਹੀ ਇਸਤੇਮਾਲ ਕਰ ਰਹੇ ਆ। ਜਦੋਂ ਸ਼ਾਮ ਨੂੰ ਉਹਨੇ ਪਰਮਿੰਦਰ ਨੂੰ ਦੱਸਿਆ ਤਾਂ ਪਰਮਿੰਦਰ ਨੇ ਉਲਟਾ ਉਹਨੂੰ ਹੀ ਝਿੜਕ ਦਿੱਤਾ ਕਿ ਮੇਰੀ ਮੰਮੀ ਤੇ ਭੈਣ ਕੋਲ ਸੂਟਾਂ ਦੀ ਕਮੀ ਆ ਭਲਾ, ਜਿਹੜੇ ਭਲਾ ਉਹ ਤੇਰੇ ਕੱਪੜੇ ਪਾਉਣਗੇ? ਭਲਾ ਬਾਜ਼ਾਰ 'ਚ ਤੇਰੇ ਸੂਟਾਂ ਵਰਗੇ ਸੂਟ ਹੋਰ ਨਹੀਂ ਹੈਗੇ? ਉਹਦੀ ਗੱਲ ਸੁਣ ਕੇ ਕਿਰਨ ਚੁੱਪ ਹੋ ਗਈ। ਪਰ ਹੁਣੇ 4 ਦਿਨ ਪਹਿਲਾਂ ਜਦੋਂ ਉਹ ਆਪਣੇ ਘਰ ਪਹੁੰਚੇ ਤਾਂ ਸ਼ਾਮ ਨੂੰ ਪਰਮਿੰਦਰ ਆਪਣੇ ਦੋਸਤ ਦੇ ਘਰ ਜਾਣ ਲੱਗਾ ਸੀ ਤੇ ਨਾਲ ਹੀ ਕਿਰਨ ਨੇ ਵੀ ਜਾਣਾ ਸੀ, ਕਿਉਂਕਿ ਉਹਦੇ ਦੋਸਤ ਦੀ ਪਤਨੀ ਨੇ ਘਰ ਕੋਈ ਪ੍ਰੋਗਰਾਮ ਰਖਵਾਇਆ ਸੀ, ਜਿਹਦੇ 'ਚ ਉਹਨੇ ਸਾਰਿਆਂ ਨੂੰ ਬੁਲਾਇਆ ਸੀ। ਉਹਨਾਂ ਸਾਰਿਆਂ 'ਚੋਂ ਇੱਕ ਕਿਰਨ ਵੀ ਸੀ। ਤਿਆਰ ਹੋਣ ਲਈ ਕਿਰਨ ਨੇ ਜਦੋਂ ਆਪਣੀ ਅਲਮਾਰੀ ਖੋਲ੍ਹੀ ਤਾਂ ਕੱਪੜਿਆਂ ਦੀ ਹਾਲਤ ਵੇਖ ਕੇ ਉਹਨੂੰ ਸਮਝ ਆ ਗਿਆ ਕਿ ਉਹਦੀ ਅਲਮਾਰੀ ਦੇ ਨਾਲ ਛੇੜਛਾੜ ਕੀਤੀ ਗਈ ਆ। ਆਖਿਰ ਉਹਨੇ ਉਹ ਸੂਟ ਕੱਢ ਕੇ ਵੇਖੇ ਜਿਹੜੇ ਉਹਦੀ ਨਨਾਣ ਤੇ ਸੱਸ ਨੇ ਸਟੇਟਸ ਵਿੱਚ ਪਾਏ ਸੀ। ਸੂਟ ਸੱਚਮੁੱਚ ਇਸਤੇਮਾਲ ਕੀਤੇ ਗਏ ਸੀ। ਕੁਝ ਸੂਟ ਤਾਂ ਗੰਦੇ ਹੀ ਰੱਖੇ ਹੋਏ ਸੀ, ਜਿਵੇਂ ਸੂਟ ਪਾਉਣ ਤੋਂ ਬਾਅਦ ਕੋਈ ਵੀ ਧੋਤਾ ਹੀ ਨਹੀਂ ਸੀ, ਤੇ ਕੁਝ ਸੂਟ ਤੈਅ ਕਰਕੇ ਵੀ ਨਹੀਂ ਰੱਖੇ ਸੀ। ਇੱਕ ਵਾਰ ਤਾਂ ਉਹਦਾ ਦਿਲ ਕੀਤਾ ਕਿ ਆਪਣੀ ਸੱਸ ਨੂੰ ਜਾ ਕੇ ਪੁੱਛੇ, ਪਰ ਉਦੋਂ ਹੀ ਪਰਮਿੰਦਰ ਛੇਤੀ ਕਰਨ ਲੱਗਾ। ਇਸ ਲਈ ਉਹਨਾਂ ਵਿੱਚੋਂ ਹੀ ਉਹਨੇ ਇੱਕ ਸੂਟ ਕੱਢ ਕੇ ਪਾ ਲਿਆ ਤੇ ਤਿਆਰ ਹੋ ਕੇ ਬਾਹਰ ਆ ਗਈ। ਜਦੋਂ ਘਰੋਂ ਬਾਹਰ ਨਿਕਲੀ ਤਾਂ ਗੁਆਂਢ ਦੀਆਂ ਕੁਝ ਔਰਤਾਂ ਖੜ੍ਹੀਆਂ ਸੀ। ਉਹਨਾਂ ਵਿੱਚੋਂ ਇੱਕ ਨੇ ਤਾਂ ਕਹਿ ਹੀ ਦਿੱਤਾ ਕਿ ਬਹੂ, ਅਜੇ ਤਾਂ ਤੇਰੇ ਵਿਆਹ ਨੂੰ ਜ਼ਿਆਦਾ ਚਿਰ ਵੀ ਨਹੀਂ ਹੋਇਆ, ਨਵਾਂ ਸੂਟ ਹੀ ਪਾ ਲੈਂਦੀ, ਤੂੰ ਸੱਸ ਦਾ ਸੂਟ ਪਾ ਕੇ ਕਿਉਂ ਚੱਲੀ ਆਂ? ਇਹ ਸੁਣ ਕੇ ਪਰਮਿੰਦਰ ਹੈਰਾਨੀ ਨਾਲ ਵੇਖਣ ਲੱਗਾ ਤੇ ਇੱਧਰ ਕਿਰਨ ਗੁੱਸੇ ਵਿੱਚ ਉਹਨੂੰ ਘੂਰ ਰਹੀ ਸੀ, ਜਿਵੇਂ ਕਹਿ ਰਹੀ ਹੋਵੇ ਕਿ ਵੇਖਿਆ, ਮੈਂ ਕਿਹਾ ਸੀ ਨਾ। ਖੈਰ, ਪਰਮਿੰਦਰ ਨੇ ਇਸ਼ਾਰਾ ਕੀਤਾ ਤੇ ਉਹ ਜਾ ਕੇ ਬਦਲ ਕੇ ਆ ਜਾਵੇ ਤੇ ਪਰਮਿੰਦਰ ਦੇ ਨਾਲ ਉਹਦੇ ਦੋਸਤ ਦੇ ਘਰ ਉਹ ਚਲੀ ਗਈ। ਦੋਸਤ ਤੇ ਉਹਦੀ ਪਤਨੀ ਨੇ ਉਹਨਾਂ ਦਾ ਬਹੁਤ ਵਧੀਆ ਸਵਾਗਤ ਕੀਤਾ।
ਥੋੜ੍ਹੀ ਦੇਰ ਬਾਅਦ ਜਦੋਂ ਉਹ ਉੱਥੋਂ ਨਿਕਲਣ ਲੱਗੇ ਤਾਂ ਦੋਸਤ ਦੀ ਪਤਨੀ ਨੇ ਪਰਮਿੰਦਰ ਦੇ ਸਾਹਮਣੇ ਹੀ ਕਹਿ ਦਿੱਤਾ ਕਿ ਕਿਰਨ, ਤੂੰ ਸੁਹਾਗਣ ਆ, ਪੂਜਾ ਵਿੱਚ ਆਈ ਆਂ, ਤੈਨੂੰ ਆਪਣੇ ਕੱਪੜੇ ਪਾਉਣੇ ਚਾਹੀਦੇ ਸੀ। ਇਹ ਸੁਣ ਕੇ ਪਰਮਿੰਦਰ ਹੈਰਾਨ ਹੋ ਕੇ ਉਹਦੇ ਵੱਲ ਵੇਖਣ ਲੱਗਾ ਤੇ ਬੋਲਿਆ, "ਭਾਬੀ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਮੈਨੂੰ ਸਮਝ ਨਹੀਂ ਆਇਆ।" "ਮੈਂ ਤਾਂ ਇਹ ਕਹਿ ਰਹੀ ਹਾਂ ਕਿ ਕਿਰਨ ਆਪਣੀ ਨਨਾਣ ਦੇ ਕੱਪੜੇ ਕਿਉਂ ਪਾ ਕੇ ਆਈ ਆ? ਇੱਕ ਦਿਨ ਅਸੀਂ ਉਹਨੂੰ ਬਾਜ਼ਾਰ 'ਚ ਵੇਖਿਆ ਸੀ ਤਾਂ ਦੀਦੀ ਉੱਥੇ ਹੀ ਸਾਨੂੰ ਮਿਲ ਗਈ ਸੀ, ਉਹਨੇ ਇਹੋ ਸੂਟ ਪਾਇਆ ਸੀ। ਹੁਣ ਉਹਨੂੰ ਉਹ ਕੀ ਕਹਿੰਦੇ?" ਕਿਰਨ ਨੂੰ ਤਾਂ ਬਹੁਤ ਗੁੱਸਾ ਆ ਰਿਹਾ ਸੀ। ਜਦੋਂ ਉਹ ਘਰ ਆਏ ਤਾਂ ਸੱਸ ਉੱਥੇ ਹੀ ਬਾਹਰ ਬੈਠੀ ਹੋਈ ਸੀ। ਕਿਰਨ ਕੁਝ ਕਹਿਣ ਹੀ ਲੱਗੀ ਸੀ ਕਿ ਪਰਮਿੰਦਰ ਨੇ ਉਹਨੂੰ ਰੋਕ ਦਿੱਤਾ। ਉਹ ਚੁੱਪਚਾਪ ਆਪਣੇ ਕਮਰੇ 'ਚ ਆ ਗਈ। ਤੀਜੇ ਦਿਨ ਉਹ ਆਪਣੇ ਪੇਕੇ ਚਲੀ ਗਈ ਤਾਂ ਉੱਥੋਂ ਆਉਂਦੇ ਹੋਏ ਉਹਦੀ ਮੰਮੀ ਨੇ ਉਹਨੂੰ 5 ਸੂਟ ਲੈ ਕੇ ਦਿੱਤੇ। ਉਹ ਸੂਟ ਲਿਆਉਣ ਤੋਂ ਬਾਅਦ ਉਹਨੇ ਉਹ ਸਾਰੇ ਆਪਣੇ ਬੈਗ ਵਿੱਚ ਰੱਖੇ। ਇਹ ਵੇਖ ਕੇ ਸੱਸ ਨੇ ਕਿਹਾ, "ਬਹੂ, ਕਿੱਥੇ ਲੈ ਕੇ ਚੱਲੀ ਆ ਇਹ ਸੂਟ? ਇਹਨਾਂ ਨੂੰ ਤੂੰ ਅਲਮਾਰੀ 'ਚ ਹੀ ਰੱਖ ਦੇ, ਉੱਥੇ ਵੈਸੇ ਵੀ ਤੂੰ ਪਹਿਲੇ ਸੂਟ ਹੀ ਪਾਉਂਦੀ ਆ।" "ਨਹੀਂ ਮੰਮੀ ਜੀ, ਮੈਨੂੰ ਵੀ ਨਵੇਂ ਸੂਟਾਂ ਦੀ ਲੋੜ ਹੁੰਦੀ ਆ। ਸੋਚ ਰਹੀ ਹਾਂ ਕਿ ਇਹਨਾਂ ਨੂੰ ਨਾਲ ਹੀ ਲੈ ਜਾਂਦੀ ਹਾਂ, ਉੱਥੇ ਹੀ ਇਹਨਾਂ ਨੂੰ ਸਿਲਵਾ ਲੂੰਗੀ।" "ਬਹੂ, ਇੰਨੇ ਸੂਟ ਪਏ ਆ ਤੇਰੇ ਕੋਲ, ਉਹਨਾਂ ਵਿੱਚੋਂ ਕੋਈ ਲੈ ਜਾ," ਸੱਸ ਨੇ ਫਿਰ ਕਿਹਾ। "ਨਹੀਂ ਮੰਮੀ ਜੀ, ਉਹਨਾਂ ਵਿੱਚੋਂ ਕਈ ਸੂਟ ਤਾਂ ਪੁਰਾਣੇ ਹੋ ਗਏ ਆ, ਹੁਣ ਉਹਨਾਂ ਤੋਂ ਮੇਰਾ ਮਨ ਭਰ ਚੁੱਕਿਆ ਆ।" "ਤੂੰ ਤਾਂ ਉਹ ਸੂਟ ਪਾਏ ਹੀ ਨਹੀਂ, ਫਿਰ ਕਿਵੇਂ ਮਨ ਭਰ ਗਿਆ ਤੇ ਕਿਵੇਂ ਉਹ ਪੁਰਾਣੇ ਹੋ ਗਏ?" ਸੱਸ ਹੈਰਾਨ ਹੁੰਦੇ ਹੋਏ ਬੋਲੀ। "ਮੈਂ ਨਹੀਂ ਪਾਏ ਤਾਂ ਕੀ ਹੋਇਆ, ਪਾਉਣ ਵਾਲੇ ਤਾਂ ਪਾ ਹੀ ਲੈਂਦੇ ਆ।" ਕਹਿ ਕੇ ਕਿਰਨ ਨੇ ਆਪਣੀ ਸੱਸ ਵੱਲ ਵੇਖਿਆ। ਉਹਨੂੰ ਆਪਣੇ ਵੱਲ ਵੇਖ ਕੇ ਸੱਸ ਚੁੱਪ ਹੋ ਗਈ ਤੇ ਚੁੱਪਚਾਪ ਕਮਰੇ ਤੋਂ ਬਾਹਰ ਚਲੀ ਗਈ। ਪਰ ਕਿਰਨ ਜਾਣ ਲੱਗਿਆਂ ਤਾਲਾ ਲਾ ਕੇ ਚਲੀ ਜਾਊਗੀ, ਇਹ ਉਹਨੇ ਕਦੀ ਨਹੀਂ ਸੋਚਿਆ ਸੀ। ਫਿਰ ਉਹਨੇ ਦੁਬਾਰਾ ਫੋਨ ਕੀਤਾ ਤੇ ਇਸ ਵਾਰ ਸਿੱਧਾ ਕਿਰਨ ਨਾਲ ਹੀ ਗੱਲ ਕੀਤੀ ਕਿ ਬਹੂ, ਅਲਮਾਰੀ ਨੂੰ ਤਾਲਾ ਕਿਉਂ ਲਾ ਕੇ ਆਈ ਆਂ? ਤੈਨੂੰ ਮਨ੍ਹਾ ਕੀਤਾ ਸੀ ਨਾ ਮੈਂ ਕਿ ਆਪਣੇ ਘਰ ਕੋਈ ਤਾਲਾ ਲਾਉਣ ਦੀ ਲੋੜ ਨਹੀਂ ਹੁੰਦੀ। ਕੀ ਅਸੀਂ ਤੇਰੀ ਅਲਮਾਰੀ ਵਿੱਚੋਂ ਕੁਝ ਚੋਰੀ ਕਰ ਲੈਂਦੇ? ਇਹ ਸੁਣ ਕੇ ਬੜੀ ਹੀ ਬੇਫਿਕਰੀ ਦੇ ਨਾਲ ਕਿਰਨ ਨੇ ਕਿਹਾ, "ਮੰਮੀ ਜੀ, ਜਦੋਂ ਤੁਸੀਂ ਕੋਈ ਚੀਜ਼ ਕੱਢ ਹੀ ਨਹੀਂ ਰਹੇ ਤਾਂ ਫਿਰ ਤੁਹਾਨੂੰ ਪਰੇਸ਼ਾਨੀ ਕੀ ਆ ਕਿ ਅਲਮਾਰੀ ਨੂੰ ਤਾਲਾ ਲੱਗਾ ਆ ਜਾਂ ਨਹੀਂ? ਅਲਮਾਰੀ ਮੇਰੀ, ਕੱਪੜੇ ਮੇਰੇ, ਕੀ ਫਰਕ ਪੈਂਦਾ ਆ? ਵਿਚਾਰੇ ਮੇਰੇ ਕੱਪੜੇ ਆਪਣੇ ਆਪ ਹੀ ਬਾਹਰ ਨਿਕਲ ਕੇ ਗੰਦੇ ਹੋ ਜਾਂਦੇ ਆ, ਉਲਟ ਪੁਲਟ ਹੋ ਜਾਂਦੇ ਆ। ਹੁਣ ਤਾਲਾ ਲੱਗਾ ਹੋਊਗਾ ਤਾਂ ਉਹਨਾਂ ਦੀ ਬਾਹਰ ਨਿਕਲਣ ਦੀ ਹਿੰਮਤ ਨਹੀਂ ਹੋਣੀ। ਕਿਰਨ ਦੇ ਇਵੇਂ ਕਹਿੰਦੇ ਹੀ ਸੱਸ ਨੇ ਫੋਨ ਕੱਟ ਦਿੱਤਾ। ਉਹਨੇ ਪਰਮਿੰਦਰ ਨੂੰ ਫੋਨ ਕੀਤਾ ਤਾਂ ਪਰਮਿੰਦਰ ਨੇ ਉਹਨੂੰ ਗਵਾਂਢਣ ਤੇ ਉਹਦੇ ਦੋਸਤ ਦੀ ਪਤਨੀ ਦੀ ਕਹੀ ਹੋਈ ਗੱਲ ਦੱਸ ਦਿੱਤੀ ਤੇ ਨਾਲ ਹੀ ਨਾਲ ਇਹ ਵੀ ਕਹਿ ਦਿੱਤਾ ਕਿ ਮੰਮੀ, ਤੁਹਾਡੇ ਕੋਲ ਕੋਈ ਕਮੀ ਨਹੀਂ ਆ, ਬਹੂ ਦੇ ਕੱਪੜਿਆਂ ਤੇ ਨਜ਼ਰ ਰੱਖਣਾ ਛੱਡ ਦੇ ਤੇ ਦੀਦੀ ਨੂੰ ਵੀ ਕਹਿ ਦੇ, ਤੁਹਾਨੂੰ ਅੰਦਾਜ਼ਾ ਵੀ ਆ ਤੁਹਾਡੇ ਕਾਰਨ ਸਾਨੂੰ ਕਿੰਨੀ ਸ਼ਰਮਿੰਦਗੀ ਝੱਲਣੀ ਪਈ ਸੀ। ਇਸ ਲਈ ਕਿਰਨ ਨੇ ਜੋ ਵੀ ਕੀਤਾ ਆ ਉਹ ਗਲਤ ਨਹੀਂ ਆ, ਮੈਂ ਉਹਦੇ ਨਾਲ ਆ, ਕਹਿ ਕੇ ਪਰਮਿੰਦਰ ਨੇ ਵੀ ਫੋਨ ਰੱਖ ਦਿੱਤਾ। ਹਾਲਾਂਕਿ ਇਸ ਗੱਲ ਨਾਲ ਸੱਸ ਚਿੜ ਚੁੱਕੀ ਸੀ, ਪਰ ਉਹ ਕਰ ਵੀ ਕੀ ਸਕਦੀ ਸੀ, ਇਸ ਲਈ ਉਹਨੇ ਚੁੱਪ ਰਹਿਣਾ ਹੀ ਠੀਕ ਸਮਝਿਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਕਹਾਣੀ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।